ਰੋਜ਼ ਸਵੇਰੇ ਜਦੋਂ ਤੁਸੀਂ ਕੁਝ ਵਧੀਆ ਸੁਣਦੇ ਹੋ, ਵਧੀਆ ਦੇਖਦੇ ਹੋ ਤੇ ਵਧੀਆ ਸੋਚਦੇ ਹੋ, ਤਾਂ ਤੁਹਾਡੇ ਸਾਰੇ ਦਿਨ ਦੀ ਵਧੀਆ ਹੋਣ ਦੀ ਸੰਭਾਵਨਾ ਹੋਰ ਵੀ ਵੱਧ ਜਾਂਦੀ ਹੈ। ਅੱਜ ਦਾ ਇਹ ਦਿਨ ਤੁਹਾਡੀਆਂ ਆਉਣ ਵਾਲੀ ਜ਼ਿੰਦਗੀ ਦਾ ਪਹਿਲਾ ਦਿਨ ਹੈ। ਆਪਣੇ ਪੂਰੇ ਮਨ ਦੇ ਨਾਲ ਅੱਜ ਦੇ ਇਸ ਖੂਬਸੂਰਤ ਦਿਨ ਦਾ ਸਵਾਗਤ ਕਰੋ। ਤੁਹਾਡਾ ਧਿਆਨ ਗੁਜ਼ਰੇ ਹੋਏ ਕੱਲ੍ਹ ਤੇ ਨਹੀਂ ਜਾਣਾ ਚਾਹੀਦਾ, ਬਲਕਿ ਆਉਣ ਵਾਲੇ ਪਲਾਂ ਤੇ ਹੋਣਾ ਚਾਹੀਦਾ ਹੈ। ਤੁਹਾਡੀ ਜ਼ਿੰਦਗੀ ਵਿੱਚ ਜੋ ਵੀ ਰੁਕਾਵਟਾਂ ਨੇ, ਉਹਨਾਂ ਨੂੰ ਇੱਕ ਮੌਕੇ ਦੀ ਤਰ੍ਹਾਂ ਦੇਖੋ। ਤੁਹਾਨੂੰ ਅੱਗੇ ਵੱਧ ਜਾਣ ਤੋਂ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ। ਤੁਹਾਡੇ ਲਈ ਕੁਝ ਵੀ ਅਸੰਭਵ ਨਹੀਂ ਹੈ, ਬਲਕਿ ਹਰ ਚੀਜ਼ ਸੰਭਵ ਹੈ। ਤੁਸੀਂ ਜੋ ਵੀ ਸੋਚ ਸਕਦੇ ਹੋ, ਤੁਸੀਂ ਉਹ ਸਭ ਕੁਝ ਕਰ ਸਕਦੇ ਹੋ। ਜਿਨ੍ਹਾਂ ਵਿੱਚ ਇਕੱਲੇ ਤੁਰਨ ਦਾ ਹੌਸਲਾ ਹੁੰਦਾ ਹੈ, ਇੱਕ ਦਿਨ ਉਹਨਾਂ ਦੇ ਪਿੱਛੇ ਹੀ ਕਾਫਲਾ ਹੁੰਦਾ ਹੈ। ਕਾਮਯਾਬ ਲੋਕ ਆਪਣੇ ਫੈਸਲੇ ਨਾਲ ਦੁਨੀਆ ਬਦਲ ਦਿੰਦੇ ਨੇ, ਜਦ ਕਿ ਨਾ ਕਾਮਯਾਬ ਲੋਕ ਦੁਨੀਆ ਦੇ ਡਰ ਤੋਂ ਫੈਸਲੇ ਹੀ ਬਦਲ ਲੈਂਦੇ ਨੇ। ਬੋ ਨਾਲ ਭਿੱਜੇ ਮਨਾਂ ਦੀ ਸੜਾਂਦ ਖੋਪੜ ਗੰਧਲੇ ਕਰਨ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਸਕਦੀ। ਮਨ ਵਿੱਚ ਮੈਲ ਰੱਖ ਕੇ ਬਾਹਰੋਂ ਚੰਗੇ ਹੋਣ ਦਾ ਦਿਖਾਵਾ ਕਰਨਾ ਚਿੱਕੜ ਉੱਪਰ ਰੰਗ ਫੇਰਨ ਵਾਲੀ ਗੱਲ ਹੈ। ਸੁੰਦਰਤਾ ਕਿਸੇ ਪੈਮਾਨੇ ਵਿੱਚ ਕੈਦ ਨਹੀਂ ਹੁੰਦੀ। ਜੋ ਆਪਣੇ ਜੀਵਨ ਸਾਥੀ ਨਾਲ ਹੀ ਸੱਚਾ ਨਹੀਂ, ਉਹ ਕਿਸੇ ਦਾ ਵੀ ਸਾਥੀ ਨਹੀਂ ਹੋ ਸਕਦਾ। ਜੇ ਕੋਈ ਤੁਹਾਡੇ ਤੋਂ ਦੂਰ ਰਹਿ ਕੇ ਖੁਸ਼ ਹੈ, ਤਾਂ ਉਸ ਨੂੰ ਖੁਸ਼ ਰੱਖਣ ਲਈ ਦੂਰ ਹੀ ਰਹੋ। ਕਿੰਨਾ ਔਖਾ ਹੋ ਗਿਆ ਹੈ ਕੱਖਾਂ ਦੀ ਭੀੜ ਵਿੱਚੋਂ ਰੁੱਖਾਂ ਵਰਗਾ ਕਿਰਦਾਰ ਲੱਭਣਾ। ਹੋਰਾਂ ਦੇ ਐਬ ਗਿਣਨ ਨਾਲ ਅਸੀਂ ਗੁਣਵਾਨ ਨਹੀਂ ਬਣ ਜਾਂਦੇ। ਕੁਝ ਵੱਖਰਾ ਕਰਨਾ ਹੈ ਤਾਂ ਭੀੜ ਨਾਲੋਂ ਵੱਖਰੇ ਹੋ ਕੇ ਚੱਲੋ, ਕਿਉਂਕਿ ਭੀੜ ਹਿੰਮਤ ਤਾਂ ਦਿੰਦੀ ਹੈ ਪਰ ਪਹਿਚਾਣ ਖੋਹ ਲੈਂਦੀ ਹੈ। ਜਿੱਥੇ-ਜਿੱਥੇ ਦਾਅਵੇ ਕਰੋਗੇ ਪਰਖੇ ਜਾਓਗੇ, ਤੇ ਜਿੱਥੇ-ਜਿੱਥੇ ਪਰਖੇ ਜਾਓਗੇ ਊਣੇ ਪਾਏ ਜਾਓਗੇ। ਵੰਡਣ ਵਾਲੇ ਖੋਹਣ ਵਾਲਿਆਂ ਤੋਂ ਕਿਤੇ ਜ਼ਿਆਦਾ ਖੁਸ਼ ਹੁੰਦੇ ਨੇ। ਐਸਾ ਨਹੀਂ ਕਿ ਉਹਨਾਂ ਕੋਲ ਵਕਤ ਹੀ ਨਹੀਂ ਹੈ, ਦਰਅਸਲ ਉਹਨਾਂ ਦੀ ਨੀਅਤ ਹੀ ਨਹੀਂ ਹੈ। ਕੁਝ ਦਰਦ ਤਾਂ ਅਸਲ ਵਿੱਚ ਹੁੰਦੇ ਨੇ, ਪਰ ਕੁਝ ਸਾਡਾ ਦਿਮਾਗ ਆਪੇ ਹੀ ਘੜ ਲੈਂਦਾ ਹੈ। ਠੀਕ ਉਸੇ ਤਰ੍ਹਾਂ ਜਿਵੇਂ ਇਹ ਹਨੇਰੇ ਵਿੱਚ ਖੁਦ ਹੀ ਮੰਜੇ ਥੱਲੇ ਭੂਤ ਹੋਣ ਦੀ ਕਲਪਨਾ ਕਰਦਾ ਹੈ ਤੇ ਫਿਰ ਖੁਦ ਹੀ ਡਰਦਾ ਹੈ। ਲਗਾਤਾਰ ਕੋਸ਼ਿਸ਼ ਕਰਨ ਵਾਲਿਆਂ ਅੱਗੇ ਕੁਝ ਵੀ ਅਸੰਭਵ ਨਹੀਂ ਹੁੰਦਾ। ਜਦੋਂ ਹਿੰਮਤ ਜਵਾਬ ਦੇਣ ਲੱਗੇ ਤਾਂ ਉਸ ਮਕਸਦ ਦਾ ਧਿਆਨ ਕਰੋ ਜਿਸ ਦੀ ਵਜ੍ਹਾ ਨਾਲ ਤੁਸੀਂ ਇੰਨਾ ਪੈਂਡਾ ਕੱਢ ਕੇ ਆਏ ਹੋ। ਸਮੇਂ ਦੀ ਪਲਕ ਝਪਕਦਿਆਂ ਹੀ ਸ਼ਿਕਾਰੀ ਖੁਦ ਵੀ ਸ਼ਿਕਾਰ ਹੋ ਜਾਵੇਗਾ। ਕਈ ਵਾਰ ਕੋਈ ਚੀਜ਼ ਸਾਡੇ ਹੱਥ ਵਿੱਚ ਹੀ ਹੁੰਦੀ ਹੈ ਤੇ ਅਸੀਂ ਉਸ ਨੂੰ ਪਾਗਲਾਂ ਵਾਂਗ ਚਾਰ ਚੁਫੇਰੇ ਭਾਲਦੇ ਹਾਂ। ਇਹੀ ਹਾਲ ਸਾਡੇ ਸਕੂਨ ਦਾ ਹੈ। ਜ਼ਿੰਦਗੀ ਦਾ ਇੱਕ ਪਲ ਦਾ ਭਰੋਸਾ ਨਹੀਂ ਤੇ ਇਨਸਾਨ ਇਸੇ ਭਰੋਸੇ ਦੇ ਸਹਾਰੇ ਸਾਰੀ ਉਮਰ ਬਿਤਾ ਦਿੰਦਾ ਹੈ। ਹੋਰਾਂ ਨਾਲ ਆਪਣੀ ਤੁਲਨਾ ਕਰਕੇ ਤੁਹਾਨੂੰ ਬਣਾਉਣ ਵਾਲੇ ਨੂੰ ਬੇਇੱਜ਼ਤ ਨਾ ਕਰੋ। ਤੁਹਾਡਾ ਕਿਰਦਾਰ ਤੁਹਾਡੇ ਤੋਂ ਬਿਹਤਰ ਕੋਈ ਹੋਰ ਨਹੀਂ ਨਿਭਾ ਸਕਦਾ। ਜੋ ਲਫ਼ਜ਼ ਜੀਭਾਂ ਨੂੰ ਭਾਰੇ ਜਾਪਣ, ਉਹ ਅਕਸਰ ਅੱਖਾਂ ਵਿੱਚ ਉਤਰ ਆਉਂਦੇ ਨੇ। ਹਨੇਰਿਆਂ ਨੂੰ ਰੋਣ ਨਾਲ ਦਿਨ ਛੇਤੀ ਨਹੀਂ ਚੜ੍ਹਿਆ ਕਰਦੇ, ਪਰ ਜੇਕਰ ਰਾਤ ਦੀ ਖੂਬਸੂਰਤੀ ਨੂੰ ਮਾਣ ਲਓਗੇ ਇਹ ਰਾਤ ਕਦੋਂ ਬੀਤ ਜਾਵੇਗੀ, ਪਤਾ ਵੀ ਨਹੀਂ ਲੱਗੇਗਾ। ਆਪਣਿਆਂ ਦੇ ਮੁਖੌਟੇ ਵਿੱਚ ਲੁਕੇ ਹੋਏ ਬੇਗਾਨਿਆਂ ਨੂੰ ਪਛਾਣੋ। ਜਦੋਂ ਖੁਦ ਨਾਲੋਂ ਭਾਰੀਆਂ ਮੁਸੀਬਤਾਂ ਸਿਰ ਤੇ ਪੈਂਦੀਆਂ ਨੇ, ਉਦੋਂ ਇਨਸਾਨ ਦਾ ਅਸਲ ਕਿਰਦਾਰ ਨਿਖਰ ਕੇ ਸਾਹਮਣੇ ਆਉਂਦਾ ਹੈ। ਸਹਾਰਿਆਂ ਦੀ ਭਾਲ ਵਿੱਚ ਕਦੋਂ ਤੱਕ ਨੱਸੋਗੇ? ਜ਼ਿੰਦਗੀ ਦਾ ਇਹ ਦਰਿਆ ਆਖਰ ਕੱਲਿਆਂ ਹੀ ਪਾਰ ਕਰਨਾ ਪੈਣਾ ਹੈ। ਜਿਹੜੇ ਹੱਥ ਰੋਜ਼ ਅਰਦਾਸ ਕਰਨ ਲਈ ਉੱਠਦੇ ਨੇ, ਜਦੋਂ ਹਥਿਆਰਾਂ ਤੇ ਸੰਘਰਸ਼ ਦੀ ਰੌਸ਼ਨੀ ਵੱਲ ਚੱਲ ਪੈਣ ਤਾਂ ਕੂੜ ਦੀ ਸੱਤਾ ਨੂੰ ਤਹਿਸ ਨਹਿਸ ਕਰ ਦਿੰਦੇ ਨੇ। ਆਪਣੇ ਖੰਭਾਂ ਤੇ ਯਕੀਨ ਕਰਨ ਦੀ ਦੇਰ ਹੈ, ਉੱਡਣ ਦੀ ਤਾਕਤ ਤਾਂ ਆਪਣੇ ਆਪ ਆ ਜਾਂਦੀ ਹੈ। ਪਤਝੜ ਪਿੰਡੇ ਤੇ ਹੰਢਾਉਣੀ ਪੈਂਦੀ ਹੈ, ਫਿਰ ਹੀ ਜ਼ਿੰਦਗੀ ਬਹਾਰਾਂ ਨਾਲ ਨਿਵਾਜ਼ਦੀ ਹੈ। ਹੋਰਾਂ ਨੂੰ ਖੁਸ਼ ਕਰਦੇ ਕਰਦੇ ਆਪਣੀਆਂ ਖੁਸ਼ੀਆਂ ਕਿੱਥੇ ਛੱਡ ਆਏ ਹਾਂ, ਖੁਦ ਨੂੰ ਵੀ ਯਾਦ ਨਹੀਂ ਰਿਹਾ। ਵਕਤਾਂ ਦਾ ਵਾਣੀਆ ਬੜਾ ਹੀ ਲੋਭੀ ਹੈ, ਦਿੱਤੇ ਹੋਏ ਪਲਾਂ ਨੂੰ ਕਦੇ ਵੀ ਵਾਪਸ ਨਹੀਂ ਮੋੜਦਾ। ਕਈ ਵਾਰ ਦਿਲ ਰੋਂਦਾ ਹੈ ਤੇ ਅੱਖਾਂ ਨੂੰ ਵੀ ਪਤਾ ਨਹੀਂ ਲੱਗਦਾ। ਪੀੜਾਂ ਸਹਿ ਕੇ ਸਿੱਖੋ ਸਬਕਾਂ ਨੂੰ, ਵਿਸਾਰਨ ਦੀ ਗਲਤੀ ਕਦੇ ਨਾ ਕਰੋ। ਹਾਲਾਤ ਕਹਿ ਰਹੇ ਨੇ ਕਿ ਮੰਜ਼ਿਲ ਨਹੀਂ ਮਿਲਣੀ, ਉਮੀਦ ਕਹਿ ਰਹੀ ਹੈ ਕਿ ਬਸ ਥੋੜ੍ਹੀ ਦੂਰ ਹੋਰ ਚੱਲ ਕੇ ਦੇਖ। ਕਿਸੇ ਵੀ ਮੰਜ਼ਿਲ ਲਈ ਵਿਸ਼ਵਾਸ ਪਹਿਲੀ ਪੌੜੀ ਹੈ, ਇਸ ਤੋਂ ਬਿਨਾਂ ਜੀਵਨ ਦਾ ਸਮੁੰਦਰ ਤਰਿਆ ਨਹੀਂ ਜਾ ਸਕਦਾ।